ਖਨੌਰੀ ਬਾਰਡਰ ਤੇ ਹਾਂ ਜੀ ਇਸ ਟਾਈਮ, ਜਿਹੜਾ ਕਿ ਪਿਛਲੇ ਬਹੁਤ ਲੰਮੇ ਸਮੇਂ ਤੋਂ ਅੰਦੋਲਨ ਚੱਲ ਰਿਹਾ ਵਾ। ਅੱਜ ਪੰਤਾਲੀ ਦਿਨ ਹੋ ਗਏ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ, ਜਿਹੜੇ ਕਿ ਮਰਨ ਵਰਤ 'ਤੇ ਬੈਠੇ ਹੋਏ ਨੇ। ਡਾਕਟਰ ਸਵਾਈਮਾਨ ਸਿੰਘ ਦੀ ਜਿਹੜੀ ਟੀਮ ਹੈ, ਰਾਤ ਦਿਨ ਮਿਹਨਤ ਕਰ ਰਹੀ ਆ। ਸਾਡੇ ਨਾਲ ਡਾਕਟਰ ਅਵਤਾਰ ਸਿੰਘ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਵੀ ਅੱਜ ਪੰਤਾਲੀਆਂ ਦਿਨਾਂ 'ਚ ਕੀ ਹਾਲਾਤ ਨੇ ਡੱਲੇਵਾਲ ਸਾਹਿਬ ਦੇ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਪੰਜਾਬੀ ਗੱਲਬਾਤ ਚੈਨਲ ਤੇ ਤੁਹਾਡਾ ਧੰਨਵਾਦ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ Avtar Singh, team leader doctor Swaiman Five Rivers Heart Association. ਤੁਹਾਡੇ ਚੈਨਲ ਦਾ ਬਹੁਤ ਧੰਨਵਾਦ, ਕਿਉਂਕਿ ਜਿਹੜੀ ਵੀ ਕੋਈ ਗੱਲਬਾਤ ਇੱਥੇ ਹੁੰਦੀ ਆ, ਜਿਹੜੀ ਮੋਰਚੇ ਦੇ ਵਿੱਚ ਜਾਂ ਕੁਛ ਵੀ ਹੁੰਦਾ, ਤੁਸੀਂ ਬਾਹਰ ਲੋਕਾਂ ਦੇ ਵਿੱਚ, ਦੇਸ਼ ਵਿਦੇਸ਼ ਦੇ ਵਿੱਚ ਪਹੁੰਚਾਉਂਦੇ ਜੇ, ਸੋ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਹਾਡਾ ਵੀ ਬਹੁਤ ਜ਼ਿਆਦਾ ਯੋਗਦਾਨ ਮੋਰਚੇ ਦੇ ਵਿੱਚ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ ਸਿਹਤ ਦਾ ਅੱਜ?
ਜੇ ਸਿਹਤ ਦੀ ਗੱਲ ਕਰੀਏ, ਪ੍ਰਧਾਨ ਜੀ ਦੀ ਬਹੁਤ ਸਿਹਤ ਜ਼ਿਆਦਾ ਬਹੁਤ ਜ਼ਿਆਦਾ ਡਾਊਨ ਹੋ ਗਈ, ਕਿਉਂਕਿ ਚਾਰ ਦਿਨ ਪਹਿਲਾਂ ਉਹਨਾਂ ਦੀ ਸਿਹਤ ਅਚਾਨਕ ਹੀ ਇੰਨੀ ਜ਼ਿਆਦਾ ਵਿਗੜ ਗਈ ਸੀ ਵੀ ਸਾਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਵੀ ਹੁਣ ਕੀ ਕਰੀਏ, ਕਿਉਂਕਿ ਬਿਨਾਂ ਮੈਡੀਸਨ ਤੋਂ, ਬਿਨਾਂ ਕਿਸੇ ਟਰੀਟਮੈਂਟ ਤੋਂ ਉਹਨਾਂ ਦਾ ਇਲਾਜ ਕਰਨ ਦਾ ਬਹੁਤ ਔਖਾ ਹੈ ਨਾ। ਬਹੁਤ ਜ਼ਿਆਦਾ ਉਹਨਾਂ ਦੀ ਸਿਹਤ ਡਾਊਨ ਹੋ ਗਈ। ਚਲੋ ਜਿਵੇਂ ਹੁਣ ਤੁਹਾਨੂੰ ਮੈਂ ਦੱਸਿਆ ਅੱਗੇ ਵੀ ਵੀ ਡਾਕਟਰ ਸਵੈਮਾਨ ਨੂੰ ਫੋਨ ਲਾਇਆ, ਆਪਣੀ ਜਿੰਨੀ ਵੀ ਸਾਰੀ ਟੀਮ ਉਹਨਾਂ ਨੂੰ ਵੀਡੀਓ ਕਾਲ 'ਤੇ ਲਿਆ, ਸਾਰੀ ਉਹਨਾਂ ਦਾ ਜਿਹੜੀ ਸਾਡੀ ਇੱਥੇ ਟੀਮ ਸੀ ਡਾਕਟਰਾਂ ਦੀ ਸਾਰੀ, ਉਹ ਵੀ ਭੱਜ ਕੇ ਅਸੀਂ ਚੱਲ ਗਏ ਉੱਥੇ ਜਾ ਕੇ ਉਹਨਾਂ ਦਾ ਜਿੱਦਾਂ ਵੀ ਮਤਲਬ ਜਿਵੇਂ ਉਹਨਾਂ ਦਾ ਤੁਹਾਨੂੰ ਦੱਸਿਆ ਵੀ ਬਲੱਡ ਪ੍ਰੈਸ਼ਰ ਬਿਲਕੁਲ ਸਕਿੱਪ ਕਰ ਗਿਆ ਸੀ, ਉਹ ਬਿਲਕੁਲ ਰਿਸਪੌਂਡ ਉਹਨਾਂ ਦਾ ਨਹੀਂ ਦੇ ਰਿਹਾ ਸਰੀਰ, ਮੋਨੀਟਰ ਦੇ ਵਿੱਚ ਵੀ ਬਲੱਡ ਪ੍ਰੈਸ਼ਰ ਨਹੀਂ ਨੋਟ ਹੋ ਰਿਹਾ, ਇੰਨਾ ਜ਼ਿਆਦਾ ਡਾਊਨ ਹੋ ਗਈ ਸਿਹਤ। ਸੋ ਉਸ ਟਾਈਮ 'ਤੇ ਜਿੱਦਾਂ ਵੀ ਸਾਨੂੰ ਜੋ ਲੱਗਾ, ਜਿਵੇਂ ਉਹਨਾਂ ਦੀਆਂ ਲੱਤਾਂ ਬਾਹਾਂ ਮਤਲਬ ਝੱਸੀਆਂ, ਉਹਨਾਂ ਦੀਆਂ ਲੱਤਾਂ ਉੱਪਰ ਕੀਤੀਆਂ, ਸਿਰ ਨੀਵਾਂ ਕੀਤਾ, ਅਤੇ ਫਿਰ ਉਹ ਕਿਤੇ ਬਹੁਤ ਜ਼ਿਆਦਾ ਚਿਰ ਬਾਅਦ ਜਿਵੇਂ ਅੱਧੇ ਪੌਣੇ ਘੰਟੇ ਤੋਂ ਮਤਲਬ ਵੱਧ ਹੀ ਟਾਈਮ ਲੱਗ ਗਿਆ ਉਹਨਾਂ ਨੂੰ ਰਿਸਪੌਂਡ ਦਿੰਦਿਆਂ ਨੂੰ। ਅਤੇ ਜੋ ਵੀ ਜਿੱਦਾਂ ਡਾਕਟਰ ਸਵੈਮਾਨ ਹੈ, ਜਿੱਦਾਂ ਸਾਡੇ ਡਾਕਟਰ, ਉਹਨਾਂ ਨੇ ਬਹੁਤ ਜਿੱਦਾਂ ਵੀ ਹੋ ਸਕਿਆ ਉਹਨਾਂ ਨੂੰ ਕੋਸ਼ਿਸ਼ ਕੀਤੀ ਵੀ ਉਹਨਾਂ ਨੂੰ ਹੋਸ਼ 'ਚ ਲਿਆਉਣ ਦੀ। ਸੋ ਉਹ ਅੱਧੇ ਪੌਣੇ ਘੰਟੇ ਤੋਂ ਬਾਅਦ ਹੋਸ਼ 'ਚ ਆਏ ਆ। ਬਹੁਤ ਜ਼ਿਆਦਾ ਸਿਹਤ ਉਹਨਾਂ ਦੀ ਡਾਊਨ। ਅੱਜ ਵੀ ਜੇ ਗੱਲ ਕਰੀਏ ਵੀ ਜੇ ਉਹਨਾਂ ਨੂੰ ਘੰਟਾ ਡੇਢ ਘੰਟਾ ਉਹਨਾਂ ਦੀਆਂ ਲੱਤਾਂ ਜਿਵੇਂ ਬਰਾਬਰ ਕਰਦੀ ਹੈ ਸਰੀਰ ਨਾਲ, ਤਾਂ ਉਹਨਾਂ ਦਾ ਬਲੱਡ ਫਿਰ ਫਿਰ ਲੋ ਹੋਣ ਲੱਗ ਪੈਂਦਾ ਹੈ ਨਾ। ਉਹ ਉਹ ਮਤਲਬ ਉੱਪਰ ਕਰਨੀਆਂ ਪੈਂਦੀਆਂ, ਜਿਵੇਂ ਉਹਨਾਂ ਦੇ ਪੈਰ ਨਾ ਫੁੱਟ ਡੇਢ ਫੁੱਟ ਸਿਰ ਤੋਂ ਉੱਪਰ ਕਰਨੇ ਪੈਂਦੇ, ਫਿਰ ਜਾ ਕੇ ਥੋੜ੍ਹਾ ਜਿਹਾ ਉਹਨਾਂ ਦਾ ਜਿਹੜਾ ਹੈਗਾ ਵੀ ਬਲੱਡ ਪ੍ਰੈਸ਼ਰ ਸਥਿਰ ਰਹਿੰਦਾ ਵਾ।
ਤੇ ਡਾਕਟਰ ਸਵਾਈਮਾਨ ਵੀ ਜੀ ਉੱਧਰ ਫਿਰ ਰਾਤ ਜੁੜੇ ਰਹੇ ਤੁਹਾਡੇ ਨਾਲ ਵੀਡੀਓ ਕਾਲ 'ਤੇ ਜੀ?
ਹਾਂਜੀ, ਉਹ ਤਾਂ ਇੱਦਾਂ ਵਾ ਵੀ ਜਦੋਂ ਵੀ ਚੌਵੀਆਂ ਘੰਟਿਆਂ ਦੇ ਵਿੱਚ ਜਦੋਂ ਵੀ ਸਾਡੀ ਕਾਲ ਜਾਂਦੀ ਹੈ ਜਾਂ ਜਦੋਂ ਵੀ ਸਾਡਾ, ਕਿਉਂਕਿ ਸਾਡੀ ਟੀਮ ਦੇ ਵਿੱਚ ਇੰਟਰਨੈਸ਼ਨਲ ਲੈਵਲ 'ਤੇ ਆਪਣੀ ਟੀਮ ਵੀ ਹਜ਼ਾਰ ਤੋਂ ਵੱਧ ਡਾਕਟਰ ਆਪਣੀ ਟੀਮ ਦੇ ਵਿੱਚ ਕੰਮ ਕਰ ਰਹੇ ਆ। ਸੋ ਇੱਥੇ ਆਪਣੇ ਪੰਜਾਹ ਡਾਕਟਰਾਂ ਦਾ ਪੈਨਲ ਹੈ, ਰਾਤ ਦਿਨ ਵਾਰੀਆਂ ਬੰਨ੍ਹ ਕੇ ਮਤਲਬ ਜਦੋਂ ਆਉਂਦੇ ਹਨ ਇੱਥੇ, ਅਤੇ ਡਾਕਟਰ ਸਵੈਮਾਨ ਨੂੰ ਤਾਂ ਹੁਣੇ ਜਦੋਂ ਮਰਜ਼ੀ ਕਾਲ ਕਰੋ ਵੀ ਉਸੇ ਵੇਲੇ ਉਹਨਾਂ ਨੂੰ ਹੁੰਦਾ ਵਾ ਵੀ ਉਹਨਾਂ ਦਾ ਵੀ ਇੱਧਰ ਹੀ ਧਿਆਨ ਆ ਵੀ ਕਿਤੇ ਕੋਈ ਉਹੋ ਜਿਹੀ ਗੱਲ ਨਾ ਹੋ ਜੇ ਜਾਂ ਕਿਤੇ ਹੈ ਨਾ, ਵੀ ਉਹ ਚੌਵੀ ਘੰਟੇ ਆਪਣੇ ਨਾਲ ਜੁੜੇ ਰਹਿੰਦੇ ਆ। ਅਤੇ ਸੋ ਹਰ ਇੱਕ ਪਲ ਪਲ ਦੀ ਖਬਰ ਉਹਨਾਂ ਤੱਕ ਜਾਂਦੀ ਆ, ਉਹਨਾਂ ਤੋਂ ਪੁੱਛੀਦਾ ਵਾ ਕਿੱਦਾਂ ਹੋਣਾ ਨਾ ਕੀ, ਜਿੰਨੇ ਵੀ ਆਪਣੇ ਸਪੈਸ਼ਲਿਸਟ ਡਾਕਟਰ ਆ ਸਾਰੇ, ਜਿਵੇਂ ਕਿਡਨੀ ਦੇ, ਲਿਵਰ ਦੇ, ਆਪਣੇ ਬ੍ਰੇਨ ਦੇ, ਹਾਰਟ ਦੇ, ਹੈ ਨਾ, ਸਾਰਿਆਂ ਦਾ ਮਤਲਬ ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਪ੍ਰਧਾਨ ਜੀ ਦਾ ਲੈ ਕੇ, ਉਹਨਾਂ ਦੀ ਰਿਪੋਰਟਾਂ ਵੀ ਉਹਨਾਂ ਨੂੰ ਸੈਂਡ ਨਾਲੋਂ ਨਾਲ ਕਰਦੇ ਰਹੀਦਾ ਵਾ। ਸੋ ਬਹੁਤ ਉਹਨਾਂ ਦੀ ਸਥਿਤੀ ਅੱਜ ਜੇ ਕਹਿ ਦਈਏ ਵੀ ਅੱਜ ਇਸ ਟਾਈਮ 'ਤੇ ਜਿਵੇਂ ਸਿਖਰ 'ਤੇ ਠੰਡ, ਹੱਡ ਚੀਰਵੀਂ ਠੰਡ ਦੇ ਵਿੱਚ ਸੜਕਾਂ 'ਤੇ ਬੈਠੇ, ਹੈ ਨਾ, ਟਰਾਲੀਆਂ ਦੇ ਵਿੱਚ ਬੈਠੇ ਆ, ਉਮਰ ਜ਼ਿਆਦੀ ਆ ਅਤੇ ਇੱਕ ਬਿਲਕੁਲ ਬਜ਼ੁਰਗ, ਜਿਵੇਂ ਮੈਂ ਤੁਹਾਨੂੰ ਅੱਗੇ ਫੋਟੋਆਂ ਵਿਖਾਉਂਦਿਆਂ ਵੀ ਇੱਥੋਂ ਵੀ ਮਾਸ ਉਹਨਾਂ ਦਾ ਵੀ ਅੰਦਰ ਵੜਦੀਆਂ ਜਾਂਦੀਆਂ ਪੁਰਪੜੀਆਂ ਵੀ, ਹੈ ਨਾ, ਅਤੇ ਸਰੀਰ ਬਿਲਕੁਲ ਮਤਲਬ ਇੱਕ ਹੱਡੀਆਂ ਦੀ ਮੁੱਠ ਬਣਦਾ ਜਾਂਦਾ, ਬਹੁਤ ਜ਼ਿਆਦਾ ਸਿਹਤ ਡਾਊਨ ਹੋ ਗਈ ਉਹਨਾਂ ਦੀ।
ਇਹ ਹਾਲਾਤ ਨੇ ਜੀ ਡਾਕਟਰ ਸਾਹਿਬ ਨੇ ਦੱਸੇ ਨੇ, ਜਿਹੜੇ ਕਿ ਲਗਾਤਾਰ ਹੀ ਪਿਛਲੇ ਪੰਤਾਲੀ ਦਿਨ ਤੋਂ ਹਰ ਟਾਈਮ ਡਾਕਟਰ ਸਵਾਈਮਾਨ ਸਿੰਘ ਦੀ ਟੀਮ ਜਿਹੜੀ ਆ ਉੱਥੇ ਪ੍ਰਧਾਨ ਜੀ ਦੇ ਕੋਲੇ ਆ। ਪਰ ਹਾਲਾਤ ਐਸੇ ਨੇ ਵੀ ਜਿਹਨੂੰ ਵੀ ਇੱਥੇ ਮਿਲਦੇ ਆ ਨਾ, ਉਹਦੀਆਂ ਹੀ ਅੱਖਾਂ ਜਿਹੜੀਆਂ ਨਮ ਹੋ ਰਹੀਆਂ ਨੇ। ਇਹ ਦੁੱਖ ਜਿਹੜਾ ਨਾ ਝੱਲਿਆ ਨਹੀਂ ਜਾ ਰਿਹਾ। ਅੱਜ ਸ਼ੰਭੂ ਬਾਰਡਰ ਤੇ ਸਰਦਾਰ ਰੇਸ਼ਮ ਸਿੰਘ ਜੀ ਸਲਫਾਸ ਖਾ ਕੇ ਆਪਣੀ ਜੀਵਨ ਲੀਲਾ ਖਤਮ ਕਰ ਚੁੱਕੇ ਆ। ਮੌਤ ਤੋਂ ਥੋੜ੍ਹਾ ਚਿਰ ਪਹਿਲੋਂ ਇੱਕ ਨਿੱਜੀ ਇੰਟਰਵਿਊ ਨੂੰ ਦਿੱਤੀ ਹੈ ਚੈਨਲ ਨੂੰ ਇੰਟਰਵਿਊ, ਕਹਿੰਦੇ ਕਿ ਡੱਲੇਵਾਲ ਸਾਹਿਬ ਦਾ ਮੇਰੇ ਤੋਂ ਦੁੱਖ ਨਹੀਂ ਝੱਲਿਆ ਜਾਂਦਾ। ਅਜੇ ਉਹਨਾਂ ਦੇ ਬੱਚੇ ਵਿਆਹੁਣ ਵਾਲੇ ਨੇ, ਤਰਨਤਾਰਨ ਸਾਹਿਬ ਜ਼ਿਲ੍ਹੇ ਦੇ ਨੇ, ਪੋਹ ਪਿੰਡ ਉਹਨਾਂ ਦਾ ਪਿੰਡ ਵਾ, ਪੰਜਾਹ ਕੁ ਸਾਲ ਦੀ ਉਮਰ ਸੀ। ਕਹਿੰਦੇ ਡੱਲੇਵਾਲ ਸਾਹਿਬ ਦਾ ਦੁੱਖ ਨਹੀਂ ਝੱਲਿਆ ਜਾਂਦਾ, ਸਲਫਾਸ ਖਾ ਲਈ ਅਤੇ ਰਜਿੰਦਰਾ ਪਹੁੰਚਦਿਆਂ ਪਹੁੰਚਦਿਆਂ ਉਹਨਾਂ ਦੀ ਮੌਤ ਹੋ ਗਈ। ਇਸ ਤੋਂ ਪਹਿਲੋਂ ਇੱਕ ਨੌਜਵਾਨ ਹੋਰ ਸੀ, ਅਰਨਜੋਤ ਸਿੰਘ ਜੋਧਾ, ਖੰਨੇ ਦੇ ਲਾਗੇ ਉਹਦਾ ਪਿੰਡ ਸੀ ਨੰਗਲੀ, ਉਹਨੇ ਵੀ ਅੱਜ ਤੋਂ ਦਸ ਦਿਨ ਪਹਿਲੋਂ, ਯਾਨੀ ਕਿ ਪੰਤਾਲੀਆਂ ਦਿਨਾਂ ਦੇ ਅੰਦਰ ਅੰਦਰ ਇੰਨਾ ਯਾਨੀ ਕਿ ਦੁੱਖ ਵਾ ਪੰਜਾਬ ਦੇ ਲੋਕਾਂ ਨੂੰ ਡੱਲੇਵਾਲ ਸਾਹਿਬ ਦੇ ਪ੍ਰਤੀ, ਉਹਨਾਂ ਦੇ ਜਿਉਂਦਿਆਂ ਜਿਉਂਦਿਆਂ ਹੀ ਲੋਕ ਉਹਦਾ ਨਾਂ ਕੀ ਆਪਣੀ ਬਰਦਾਸ਼ਤ ਨਹੀਂ ਕਰ ਰਹੇ। ਔਰ ਇੱਥੇ ਜਿਹਨੂੰ ਵੀ ਮਿਲਦੇ ਆ ਉਹਦੀਆਂ ਹੀ ਅੱਖਾਂ ਨਮ ਨੇ। ਹੁਣੇ ਡਾਕਟਰ ਅਵਤਾਰ ਸਿੰਘ ਜੀ ਬਾਹਰ ਆਫ ਕੈਮਰਾ ਗੱਲ ਕਰ ਰਹੇ ਸੀ ਔਰ ਇਹਨਾਂ ਦੀਆਂ ਅੱਖਾਂ 'ਚ ਪਾਣੀ ਆ ਗਿਆ। ਹਾਂਜੀ, ਅਤੇ ਇਸ ਕਰਕੇ ਬਹੁਤ ਦੁੱਖ ਵਾ। ਅਰਦਾਸ ਕਰਿਓ ਸਾਰੇ, ਗੁਰੂ ਸਾਹਿਬ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਖਨੌਰੀ ਤੋਂ ਕੋਈ ਸੁੱਖ ਦੀ ਖਬਰ ਆਵੇ ਔਰ ਛੇਤੀ ਇਹ ਮੰਗਾਂ ਮੰਨੀਆਂ ਜਾਣ ਔਰ ਸਾਡੇ ਡੱਲੇਵਾਲ ਸਾਹਿਬ ਸਾਡੇ ਵਿੱਚ ਉਤਰਾ ਹੀ ਫੇਰ ਵਿਚਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।